ਇਹ ਤੇ ਚਾਂਦੀ ਦੇ ਪੱਤਰੇ ਉੱਤੇ ਸੁਨਹਿਰੀ ਕਣਕ ਉੱਗੀ ਏ। ਇਹ ਜ਼ਮੀਨ ਤੇ ਆਪਾਂ ਆਖੀਏ ਨਾ ਇਹਨੂੰ। ਪਿੰਡ ਦੈੜੀ ਤੇ ਇੱਥੇ ਬੜੀ ਇੱਕ ਪੁਰਾਣੀ ਸ਼ੈ ਵੇਖ ਕੇ ਤੁਹਾਨੂੰ ਪਤਾ ਲੱਗ ਗਿਆ ਵੀ ਖੂਹ ਜੇ ਭਾਈ। ਤੇ ਵੱਡੀ ਗੱਲ ਇਹ ਆ ਵੀ ਪਾਣੀ ਹੈ ਇਹਦੇ ਥੱਲੇ ਅੱਜ ਵੀ। ਅਕਸਰ ਆਪਾਂ ਕਹਿ ਤੇ ਦਿੰਦੇ ਆ ਵੀ ਮੋਹਾਲੀ ਚੰਡੀਗੜ੍ਹ ਬੜੇ ਕਾਨੂੰਨ ਸਖਤ ਨੇ, ਚੰਡੀਗੜ੍ਹ ਖਾਸ ਕਰਕੇ ਮੋਹਾਲੀ 'ਚ ਹੁਣ ਸ਼ੁਰੂ ਹੋ ਗਏ ਨੇ ਨਾ ਟ੍ਰੈਫਿਕ ਵਾਲੇ ਜਾਂ ਕਿਵੇਂ ਵੀ। ਹੁਣ ਆਹ ਇੱਕ ਰਾਹ ਜਾਂਦਾ ਤੇ ਰਾਹ ਤੇ ਦੋਨਾਂ ਪਾਸੇ ਰੁੱਖ ਵੇਖੋ ਐ ਚਿਣੇ ਪਏ ਨੇ ਜਿਵੇਂ ਹੱਥ ਨਾਲ ਨਾ ਸਕੈਚ ਨਾਲ ਵਾਹੇ ਹੁੰਦੇ ਨੇ ਕਿਸੇ ਪੇਪਰ ਦੇ ਉੱਤੇ। ਹੁਣ ਵੱਡੀ ਗੱਲ ਸੋਚਣ ਵਾਲੀ ਇਹ ਆ ਵੀ ਇਹ ਰੁੱਖ ਕਿਸੇ ਇੱਕ ਬੰਦੇ ਨੇ ਲਾਏ ਨੇ, ਇੱਥੇ ਰਹਿਣ ਵਾਲਿਆਂ ਨੇ ਲਾਏ ਨੇ। ਆਖਰ ਨੂੰ ਤੇ ਕੋਈ ਨਾ ਕੋਈ ਅਥਾਰਟੀ ਹੈ ਨਾ, ਪੰਜਾਬ ਸਰਕਾਰ ਦਾ ਹੀ ਕੋਈ ਅਦਾਰਾ ਹੋਣਾ ਜਿਹੜਾ ਇਹ ਸੜਕਾਂ ਵਗੈਰਾ ਵੇਂਦਾ, ਜਾਂ ਕੋਈ ਭਾਰਤ ਸਰਕਾਰ ਦਾ ਹੋਏਗਾ ਜਾਂ ਕਿਵੇਂ ਵੀ ਹੈ। ਇਹ ਸਾਰਾ ਕੁਝ ਤਾਂ ਹੀ ਹੈ ਨਾ, ਕੋਈ ਇਹਨਾਂ ਰੁੱਖਾਂ ਨੂੰ ਹਾਨੀ ਨਹੀਂ ਪਹੁੰਚਾ ਸਕਦਾ। ਪੂਰੇ ਦਾ ਪੂਰਾ ਮੋਹਾਲੀ ਸ਼ਹਿਰ ਹੀ ਇਸ ਤਰ੍ਹਾਂ ਰੁੱਖਾਂ ਨਾਲ ਘਿਰਿਆ ਪਿਆ ਅੰਦਰਲੇ ਪਾਸੇ ਜਾ ਕੇ ਵੀ। ਫਿਰ ਇਹ ਚੀਜ਼ਾਂ ਪੰਜਾਬ ਦੇ ਦੂਜੇ ਸ਼ਹਿਰਾਂ 'ਚ ਕਿਉਂ ਨਹੀਂ ਕਰ ਸਕਦੇ? ਆਖਰ ਨੂੰ ਤਾਂ ਸਰਕਾਰ ਨੇ ਕੀਤੀਆਂ ਨੇ ਨਾ। ਇੱਥੇ ਹੋਰ ਤਾਂ ਕੋਈ ਹੈ ਨਹੀਂ ਕਿ ਭਾਈ ਮੇਰਾ ਰੁੱਖ ਹੈ ਤੂੰ ਇਹਨੂੰ ਪੱਟਣਾ ਨਹੀਂ ਹੈ। ਵੇਖੋ ਕਿੱਡਾ ਸੋਹਣਾ ਰੋਡ ਲੱਗਦਾ। ਇਹ ਬਾਕੀ ਸ਼ਹਿਰਾਂ 'ਚ ਕਿਉਂ ਨਹੀਂ ਆ? ਫੁੱਟਪਾਥ ਵੀ ਬਣੇ ਹੁੰਦੇ ਨੇ, ਰੁੱਖ ਕਿਉਂ ਨਹੀਂ ਲੱਗਦੇ? ਇੱਥੇ ਕਿਵੇਂ ਇੰਨੇ ਇੰਨੇ ਵੱਡੇ ਹੋ ਗਏ ਨੇ? ਇੱਥੇ ਕਿਵੇਂ ਇੰਨੀਆਂ ਸਾਫ਼ ਸੁਥਰੀਆਂ ਸੜਕਾਂ ਹੋ ਗਈਆਂ ਨੇ? ਇੱਥੇ ਕਿਵੇਂ ਲੋਕਾਂ ਨੇ ਘਰ ਤੋਂ ਬਾਹਰ ਵੀ ਇੱਕ ਵਧੀਆ ਲਾਈਨ ਦੇ ਵਿੱਚ ਆਪਣੀਆਂ ਕਾਰਾਂ ਖੜੀਆਂ ਕੀਤੀਆਂ ਨੇ? ਇੱਥੇ ਕਿਵੇਂ ਲੋਕੀ ਦੂਜੇ ਨੂੰ ਰਾਹ ਦੇ ਦਿੰਦੇ ਨੇ, ਸਪੇਸ ਦੇ ਕੇ ਚੱਲਦੇ ਨੇ? ਸੋ ਜਿਵੇਂ ਦਾ ਰੰਗ ਢੰਗ ਮੋਹਾਲੀ ਦਾ, ਅਗਰ ਪੈਂਤੀ ਚਾਲੀ ਪਰਸੈਂਟ ਵੀ ਬਾਕੀ ਸ਼ਹਿਰਾਂ 'ਚ ਆ ਜਾਏ ਨਾ, ਤੇ ਮੈਂ ਕਹਿਣਾ ਪੰਜਾਬ ਹੋਰ ਜ਼ਿਆਦਾ ਸੋਹਣਾ ਤੇ ਵਧੀਆ ਲੱਗਣ ਲੱਗ ਜੇ। ਇਹ ਸਰਕਾਰਾਂ ਹੀ ਕਰ ਸਕਦੀਆਂ ਨੇ, ਬੰਦੇ ਦੀ ਨੀਤ ਤੇ ਸਾਰਾ ਕੁਝ ਟਿਕਿਆ ਹੁੰਦਾ।
ਇਹ ਰਾਹ ਅੰਬਾਲੇ ਨੂੰ ਜਾਂਦਾ ਇਧਰੋਂ ਰਾਜਪੁਰੇ ਤੋਂ ਸ਼ੰਭੂ ਬਾਰਡਰ। ਆ ਸਾਰੀਆਂ ਚੀਜ਼ਾਂ ਪਈਆਂ ਭਾਈ। ਇਸ ਜਗ੍ਹਾ ਤੋਂ ਸ਼ੁਰੂ ਸੀ ਧਰਨਾ ਸਾਰਾ ਤੇ ਰੋਡ ਹੁਣ ਖੁੱਲ ਗਏ ਨੇ ਸਾਰੇ, ਜਿਹਦੇ ਨਾਲ ਦੋਨਾਂ ਸੂਬਿਆਂ ਦੀ ਤੇ ਸਾਡੇ ਪੂਰੇ ਦੇਸ਼ ਦੀ ਜੀ ਡੀ ਪੀ ਦੇ ਵਿੱਚ ਬਹੁਤ ਵੱਡਾ ਇਜ਼ਾਫਾ ਹੋ ਗਿਆ। ਚਲੋ ਖੁੱਲ ਗਿਆ ਰਾਹ, ਹੁਣ ਜੀ ਲਓ ਭਾਈ ਆਪਣੀ ਜ਼ਿੰਦਗੀ।
ਇਹ ਹੈ ਜੀ ਗੁਰਦੁਆਰਾ ਅੰਬ ਸਾਹਿਬ, S S Nagar Mohali. ਇੱਥੇ ਧੰਨ ਧੰਨ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਸੱਤਵੇਂ ਪਾਤਸ਼ਾਹ ਉਹ ਆਏ ਸਨ। ਗੁਰਦੁਆਰੇ ਦਾ ਇਤਿਹਾਸ ਇਹ ਹੈ ਕਿ ਭਾਈ ਕੂਰਮ ਜੀ ਸੀ ਲੰਬੀਆ ਪਿੰਡ ਤੋਂ, ਉਹ ਨਾ ਗੁਰੂ ਅਰਜਨ ਦੇਵ ਜੀ ਨੂੰ ਮਿਲਣ ਗਏ ਸੀ ਅੰਮ੍ਰਿਤਸਰ, ਤੇ ਉੱਥੇ ਕਾਬਲ ਦੀਆਂ ਸੰਗਤਾਂ ਬੈਠੀਆਂ ਤੇ ਉਹਨਾਂ ਨੇ ਅੰਬ ਭੇਟ ਕੀਤੇ ਗੁਰੂ ਜੀ ਨੂੰ। ਇਹ ਇਹਨਾਂ ਦੇ ਦਿਲ 'ਚ ਗੱਲ ਆਈ ਕਿ ਮੈਂ ਤੇ ਖੁਦ ਅੰਬਾਂ ਦੇ ਦੇਸ਼ 'ਚੋਂ ਆਇਆ ਤੇ ਮੈਂ ਅੰਬ ਲੈ ਕੇ ਨਹੀਂ ਆਇਆ, ਤੇ ਜਿਹੜਾ ਪ੍ਰਸ਼ਾਦ ਮਿਲਿਆ ਸੀ ਤੇ ਉਹੀ ਗੁਰੂ ਜੀ ਨੂੰ ਦੁਬਾਰਾ ਭੇਂਟ ਕਰਨਾ ਚਾਹਿਆ ਭਾਈ ਪੂਰਮ ਜੀ ਨੇ। ਗੁਰੂ ਜੀ ਨੇ ਕਿਹਾ ਕਿ ਭਾਈ ਜਿਹੜਾ ਪ੍ਰਸ਼ਾਦ ਅਸੀਂ ਤੈਨੂੰ ਦਿੱਤਾ ਉਹੀ ਤੂੰ ਭੇਟ ਕਰ ਰਿਹਾ ਹੈ। ਉਹਨਾਂ ਕਿਹਾ ਕਿ ਮੈਨੂੰ ਅਫਸੋਸ ਹੋ ਰਿਹਾ ਕਿ ਮੈਂ ਅੰਬ ਨਹੀਂ ਲੈ ਕੇ ਆਇਆ ਅੰਬਾਂ ਦੇ ਦੇਸ਼ 'ਚੋਂ। ਗੁਰੂ ਜੀ ਕਹਿੰਦੇ ਤੇਰੀ ਸ਼ਰਧਾ ਤੋਂ ਅਸੀਂ ਜਾਣੂ ਆ ਤੇ ਸੱਤਵੇਂ ਜਾਮੇ 'ਚ ਅਸੀਂ ਤੇਰੇ ਤੋਂ ਆ ਕੇ ਅੰਬ ਛਕਾਂਗੇ। ਫਿਰ ਗੁਰੂ ਹਰਰਾਏ ਜੀ ਕੁਰੂਕਸ਼ੇਤਰ ਤੋਂ ਹੁੰਦੇ ਹੋਏ ਨਾ ਇੱਥੇ ਆਏ ਸਨ, ਇੱਥੇ ਠਹਿਰੇ ਤੇ ਫਿਰ ਭਾਈ ਪੂਰਮ ਜੀ ਨੂੰ ਕਿਹਾ ਵੀ ਲਿਆਓ ਵੀ ਅੰਬ ਲਿਆਓ।
ਤੇ ਭਾਈ ਗੁਰਮ ਜੀ ਕਹਿੰਦੇ ਵੀ ਮਹਾਰਾਜ, ਅੰਬਾਂ ਦੀ ਰੁੱਤ ਤੇ ਹੁਣ ਹੈ ਨਹੀਂ। ਤੇ ਗੁਰੂ ਜੀ ਨੇ ਕਿਹਾ, ਵੇਖੋ ਬੂਟੇ ਤੇ ਅੰਬ ਤੇ ਲੱਗੇ ਨੇ। ਧਿਆਨ ਮਾਰਿਆ ਤੇ ਅੰਬਾਂ ਦਾ ਮੌਸਮ ਨਾ ਵੀ ਹੁੰਦਿਆਂ ਹੋਇਆ ਤੇ ਬੂਟੇ ਨੂੰ ਅੰਬ ਲੱਗੇ ਹਨ। ਤੇ ਇਸ ਕਰਕੇ ਉਹਨਾਂ ਦੀ ਉਹ ਜਿਹੜੀ ਮਨੋਕਾਮਨਾ ਸੱਤਵੇਂ ਜਾਮੇ 'ਚ ਪੂਰੀ ਹੋਈ ਤੇ ਗੁਰੂ ਜੀ ਨੇ ਸਾਰੀਆਂ ਸੰਗਤਾਂ ਨੂੰ ਇੱਥੇ ਉਹਨਾਂ ਦੀ ਮਨੋਕਾਮਨਾ ਪੂਰੀ ਕਰਨ ਦਾ ਵੀ ਵਰ ਦਿੱਤਾ ਜੀ। ਗੁਰਦੁਆਰਾ ਅੰਬ ਸਾਹਿਬ ਮੋਹਾਲੀ। ਪੂਰੀ ਸਾਖੀ ਪੜ੍ਹਨੀ ਹੈ ਤੁਸੀਂ ਸਕਰੀਨ ਰੋਕ ਕੇ ਜਾਂ ਸਕਰੀਨਸ਼ਾਟ ਲੈ ਕੇ ਇੱਥੋਂ ਪੜ੍ਹ ਸਕਦੇ ਹੋ। ਤੇ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਵਾਹਵਾ ਖੁੱਲ੍ਹੀ ਡੁੱਲੀ ਹੈ। ਇਹ ਗੁਰਦੁਆਰਾ ਸਾਹਿਬ ਕਿੱਥੇ ਹੈ, ਮੈਂ ਤੁਹਾਨੂੰ ਬਾਹਰ ਗੇਟ ਤੇ ਜਾ ਕੇ ਵਿਖਾਨਾ। ਤਕਰੀਬਨ ਮੋਹਾਲੀ ਦੇ ਸਾਰੇ ਵੱਡੇ ਜਿਹੜੇ ਬਿਲਡਿੰਗਾਂ ਸਾਰੀਆਂ ਇੱਥੇ ਨੇੜੇ ਤੇੜੇ ਨੇ ਤੇ ਜਹਾਜ਼ ਵਾਹਵਾ ਉੱਡਦੇ ਰਹਿੰਦੇ ਇੱਥੋਂ, ਕਿਉਂਕਿ ਏਅਰਪੋਰਟ ਵੀ ਨੇੜੇ ਹੀ ਹੈ। ਅੱਜ ਵੀ ਇੱਥੇ ਬਾਕੀ ਵੀ ਸਾਰੇ ਰੁੱਖ ਲੱਗੇ ਤੇ ਅੰਬਾਂ ਦੇ ਬੂਟੇ ਜ਼ਿਆਦੇ ਲੱਗੇ ਨੇ ਤੇ ਵਧੀਆ ਬੂਰ ਪਿਆ, ਮੌਸਮੀ ਸਾਰਾ ਕੁਝ। ਤੇ ਉਦੋਂ ਕਹਿੰਦੇ ਪੋਹ ਦਾ ਮਹੀਨਾ ਸੀ ਜਦੋਂ ਗੁਰੂ ਜੀ ਆਏ ਸੀ, ਤੇ ਪੋਹ ਦੇ ਮਹੀਨੇ 'ਚ ਤੇ ਅੰਬ ਆਪਣੇ ਹੁੰਦੇ ਨਹੀਂ ਇੱਧਰ। ਤੇ ਉਹ ਫਿਰ ਸਾਖੀ ਸਾਰੀ ਜੁੜੀ ਹੈ ਕਿ ਗੁਰੂ ਜੀ ਨੇ ਕਿਹਾ, ਭਾਈ ਵੇਖੋ ਜਾ ਕੇ ਬਾਗ ਦੇ ਵਿੱਚ ਅੰਬ ਲੱਗੇ ਪਏ ਨੇ। ਇੱਧਰ ਪਾਰਕਿੰਗ ਵਾਲੇ ਪਾਸੇ ਸੋਹਣੇ ਪਾਮ ਲਾਏ ਨੇ, ਵਿੱਚੋਂ ਰਾਹ ਬਣਦਾ ਪਿਆ ਉਧਰੋਂ ਪਾਰਕਿੰਗ ਤੋਂ ਐਂਟਰ ਹੋਣ ਲਈ। ਆਹ ਬੜਾ ਸੋਹਣਾ ਨਜ਼ਾਰਾ। ਪਰਲੇ ਪਾਸੇ ਮੋਹਾਲੀ ਵਾਕ ਆ ਜਾਂਦਾ, ਬਹੁਤ ਤਗੜਾ ਇੱਕ ਮਾਲ ਹੈ। ਬਾਕੀ ਮੈਂ ਗੇਟ ਤੇ ਜਾ ਕੇ ਵਿਖਾਣਾ ਤੁਹਾਨੂੰ ਪਰਲੇ ਪਾਸੇ ਕੀ ਕੁਛ ਹੈਗਾ। ਗੁਰਦੁਆਰਾ ਸਾਹਿਬ ਦੇ ਬਾਹਰ ਆ ਕੇ ਵੇਖੀਏ ਤੇ ਬੜੀ ਖੁੱਲੀ ਡੁੱਲੀ ਜਗ੍ਹਾ ਹੈ। ਉਹ ਸਾਹਮਣੇ ਪੁੱਡਾ ਭਵਨ ਆ ਜਾਂਦਾ ਜਿਹੜਾ ਕਲੋਨੀਆਂ ਅਪਰੂਵ ਕਰਦਾ। ਤੇ ਪੁੱਡਾ ਤੋਂ ਪਰਲੇ ਪਾਸੇ ਉਹ ਲਾਲ ਜੀ ਬਿਲਡਿੰਗ ਜਿਹੜੀ ਹੈ, ਉਹ ਫੋਰਟਿਸ ਹਸਪੀਟਲ ਦੀ ਹੈ। ਉਹਦੇ ਬਿਲਕੁਲ ਇੱਧਰ ਸਾਈਡ ਤੇ ਖੱਬੇ ਪਾਸੇ ਜਾਈਏ ਤੇ ਪੰਜਾਬ ਸਕੂਲ ਸਿੱਖਿਆ ਬੋਰਡ ਆ ਜਾਂਦਾ। ਥੋੜਾ ਜਿਹਾ ਹੋਰ ਅੱਗੇ ਚਲੇ ਜਾਈਏ ਛੇ ਸੱਤ ਫੇਸ ਵਾਲੇ ਤੇ ਉੱਧਰ ਪੀਸੀਏ ਸਟੇਡੀਅਮ, ਕ੍ਰਿਕਟ ਸਟੇਡੀਅਮ ਆ ਜਾਂਦਾ, ਹਾਕੀ ਦਾ ਸਟੇਡੀਅਮ ਆ ਜਾਂਦਾ। ਤੇ ਇਸ ਪਾਸੇ ਆ ਬਿਲਡਿੰਗਾਂ ਪੰਜ ਚਾਰ ਸਾਲ ਪਹਿਲਾਂ ਨਹੀਂ ਸਨ ਹੁੰਦੀਆਂ। ਆਹ ਥਾਂ ਹੁਣ ਵੀ ਬਹੁਤ ਖਾਲੀ ਪਿਆ। ਅੱਜ ਆਜ ਇਹਨਾਂ ਦੀ ਗੱਲ ਕਰਦਾ ਹਾਂ ਮੈਂ। ਅੱਧੇ ਅੱਧੇ ਘੰਟੇ ਬਾਅਦ ਜਿਵੇਂ ਪਿੰਡਾਂ 'ਚੋਂ ਮਿੰਨੀ ਬੱਸਾਂ ਨਹੀਂ ਆਉਂਦੀਆਂ, ਉਵੇਂ ਜਹਾਜ਼ ਇੱਥੋਂ ਸਿਰਾਂ ਤੋਂ ਲੰਘ ਜਾਂਦੇ। ਤੇ ਆਹ ਰੁੱਖਾਂ ਦੇ ਪਰਲੇ ਪਾਸੇ ਮੋਹਾਲੀ ਦਾ ਬੱਸ ਅੱਡਾ, ਇੱਧਰ ਹੀ ਅੱਗੇ ਜਾ ਕੇ ਸੋਹਾਣਾ ਆ ਜਾਂਦਾ, ਗੁਰਦੁਆਰਾ ਸਿੰਘ ਸ਼ਹੀਦਾਂ। ਤੇ ਉਧਰ ਆਪਾਂ ਹੁਣ ਚੱਲਦੇ ਹਾਂ। ਤੇ ਅੱਜ ਆਪਾਂ ਚੱਲਾਂਗੇ ਬਨੂੜ ਵਾਲੇ ਪਾਸੇ, ਰਾਜਪੁਰੇ ਵਾਲੇ ਪਾਸੇ। ਇਧਰੋਂ ਆਪਾਂ ਆਏ ਆ ਗੁਰਦੁਆਰਾ ਅੰਬ ਸਾਹਿਬ ਵੱਲੋਂ। ਸਾਹਮਣੇ ਵੇਖੋਗੇ ਟੱਕਰ ਦੇ ਵਿੱਚ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ। ਸੋਹਾਣਾ ਇੱਧਰ ਪਿੰਡ ਪੈ ਜਾਂਦਾ ਤੇ ਉਹ ਪਰਲੇ ਪਾਸਿਓਂ ਚੁੰਨੀ ਕਲਾਂ ਵੱਲੋਂ, ਸਰਹੰਦ ਰੋਡ ਵੱਲੋਂ ਸੜਕ ਆਉਂਦੀ ਹੈ। ਤੇ ਆ ਸਾਹਮਣੇ ਇੱਧਰ ਖਰੜ ਨੂੰ ਲੰਘ ਜਾਂਦੀ ਹੈ, ਚਾਹੇ ਇੱਧਰ ਨੂੰ ਹੋ ਕੇ ਲੰਘ ਜਾਓ। ਤੇ ਇਸ ਗੁਰਦੁਆਰਾ ਸਾਹਿਬ ਬਾਰੇ ਮਾੜਾ ਇਤਿਹਾਸ ਦੱਸ ਦਿਆਂ ਮੈਂ ਕਿ ਧੰਨ ਧੰਨ ਅਮਰ ਸ਼ਹੀਦ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ। ਤੇ ਬਾਬਾ ਹਨੂਮਾਨ ਸਿੰਘ ਜੀ ਕੌਣ ਸਨ? ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਨਾ, ਉਹਨਾਂ ਦੀਆਂ ਫੌਜਾਂ ਦੇ ਵਿੱਚ, ਜਿਵੇਂ ਅੱਜ ਕੱਲ੍ਹ ਇੰਡੀਅਨ ਸੈਨਾ ਦੇ ਵਿੱਚ ਸਿੱਖ ਰੈਜੀਮੈਂਟ ਵੇਖਦੇ ਆਪਾਂ, ਉਦੋਂ ਇੱਕ ਨਾ ਅਕਾਲ ਰੈਜੀਮੈਂਟ ਸੀ। ਤੇ ਉਹਦੇ ਜਥੇਦਾਰ ਕੌਣ ਸਨ? ਅਕਾਲੀ ਫੂਲਾ ਸਿੰਘ ਜੀ। ਤੇ ਅਕਾਲ ਤਖਤ ਦੇ ਵੀ ਜਥੇਦਾਰ ਸੀ। ਤੇ ਉਹ ਕਹਿੰਦੇ ਜਦੋਂ ਲੜਾਈ ਲੱਗੇਗੀ, ਜੰਗ ਲੱਗੇਗੀ, ਬਸ ਸਾਨੂੰ ਕਹਿ ਦਿਓ, ਅਸੀਂ ਫੱਟੇ ਚੱਕ ਦਿਆਂਗੇ। ਵੀ ਸਾਨੂੰ ਆ ਜਿਹੜੀਆਂ ਆਪਾਂ ਪਰੇਡਾਂ ਪਰੂਡਾਂ ਕਰਨੇ ਆ ਜਾਂ ਜੈਸ ਨੋ ਕਰਨੀ ਅੰਗਰੇਜ਼ਾਂ ਵਾਂਗੂ, ਇਹ ਨਹੀਂ ਸਾਨੂੰ ਆਉਂਦੀ। ਸੋ ਆਪਣੇ ਯਾਨੀ ਕਿ ਮੌਜ ਦੇ ਵਿੱਚ ਆਪਣੇ ਰੰਗ ਢੰਗ 'ਚ ਰਹਿੰਦੇ ਸੀ।
ਅਕਾਲੀ ਫੂਲਾ ਸਿੰਘ ਜੀ ਤੋਂ ਬਾਅਦ ਉਸ ਰੈਜੀਮੈਂਟ ਦੇ ਜਿਹੜੇ ਦੂਜੇ ਮੁਖੀ ਬਣੇ ਸੀ ਨਾ, ਉਹ ਸੀ ਬਾਬਾ ਹਨੂਮਾਨ ਸਿੰਘ ਜੀ, ਤੇ ਨਾਲੇ ਅਕਾਲ ਤਖਤ ਦੇ ਵੀ ਜਥੇਦਾਰ ਬਣੇ। ਇਹਨਾਂ ਨੇ ਮੁੱਦਕੀ ਦੀ ਲੜਾਈ ਦੇ ਵਿੱਚ ਅੰਗਰੇਜ਼ਾਂ ਖਿਲਾਫ ਪੂਰੀ ਯਾਨੀ ਕਿ ਬਹਾਦਰੀ ਦੇ ਜੌਹਰ ਵਿਖਾਏ ਸੀ। ਦੇਸ਼ ਦੀ ਰੱਖਿਆ ਲਈ ਉਸ ਲੋਕਾਂ ਦੇ ਹੱਕ ਵਿੱਚ ਪੂਰੇ ਨਿੱਤਰੇ ਸੀ। ਇਹ ਸਥਾਨ ਉਹਨਾਂ ਦੀ ਯਾਦ ਵਿੱਚ ਬਣਿਆ ਹੋਇਆ, ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ, ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ। ਤੇ ਇਸ ਪਾਸੇ ਤੁਸੀਂ ਵੇਖੋਗੇ ਆ ਵੱਡੀ ਹੋਮਲੈਂਡ ਦੀ ਬਿਲਡਿੰਗ ਝਾਤੀਆਂ ਮਾਰਦੀ ਏ। ਇੱਧਰ ਜੁਬਲੀ ਵਾਕ ਹੈ ਬਾਈ, ਵੱਡੇ ਮਾਲ ਨੇ। ਮੋਹਾਲੀ ਚ ਆ ਕੇ ਪਤਾ ਹੀ ਨਹੀਂ ਲੱਗਦਾ ਵੀ ਆਪਾਂ ਪੰਜਾਬ 'ਚ ਆ ਜਾਂ ਕਿਤੇ ਹੋਰ ਆ, ਬਿਲਡਿੰਗਾਂ ਅਸਮਾਨ ਨੂੰ ਲੱਗ ਰਹੀਆਂ ਨੇ। ਤੇ ਅਜੇ ਪੂਰਾ ਕੰਮ ਕਹਿ ਲਓ ਕਿ ਐਨ ਪੀਕ ਤੇ ਚੱਲ ਰਿਹਾ। ਇੱਧਰ ਆਪਾਂ ਐਰੋ ਸਿਟੀ ਵਾਲੇ ਪਾਸੇ ਜਾਵਾਂਗੇ ਨਾ, ਏਅਰਪੋਰਟ ਵਾਲੇ ਪਾਸੇ, ਉਧਰ ਵੀ ਬੜੇ ਵੱਡੀਆਂ ਵੱਡੀਆਂ ਬਿਜ਼ਨਸ ਪਾਰਕਾਂ ਬਣਦੀਆਂ ਨੇ ਪਈਆਂ। ਤੇ ਉਹ ਜਿਵੇਂ ਸਾਹਮਣੇ ਕੰਸਟਰਕਸ਼ਨ ਹੁੰਦੀ ਏ, ਉਹ ਬਿਲਡਿੰਗਾਂ ਤੇ ਆਮ ਵੇਖੀਆਂ ਜਾਂਦੀਆਂ ਨੇ। ਚਲੋ ਆਪਾਂ ਹੁਣ ਇਸ ਪਾਸੇ ਚੱਲੀਏ ਬਨੂੜ। ਬਿਲਡਿੰਗਾਂ ਭਾਵੇਂ ਜਿੰਨੀਆਂ ਮਰਜ਼ੀ ਵੱਡੀਆਂ ਬਣ ਗਈਆਂ ਹੁਣ ਤੇ ਬਣਨ ਵੀ ਡਈਆਂ ਨੇ। ਆਹ ਸਾਰਾ ਏਰੀਆ ਨਾ ਮੋਹਾਲੀ ਦਾ ਸਾਰਾ ਖਾਲੀ ਪਿਆ, ਹਜ਼ਾਰਾਂ ਏਕੜ ਆਪਾਂ ਮੰਨ ਕੇ ਚੱਲੀਏ। ਤੇ ਜਿਹੜੇ ਵੇਲੇ ਇਹਨਾਂ ਥਾਵਾਂ ਤੇ ਸਾਰੀਆਂ ਬਿਲਡਿੰਗਾਂ ਹੋ ਗਈਆਂ, ਪਾਰਕਾਂ ਬਣ ਗਈਆਂ, ਵੱਡੇ ਵੱਡੇ ਬਿਜ਼ਨਸ ਕੰਪਨੀਆਂ, ਕਲੋਨੀਆਂ ਛੱਤੀਆਂ ਗਈਆਂ ਨਾ, ਚੰਡੀਗੜ੍ਹ ਤੇ ਮੋਹਾਲੀ ਦੇ ਪੈਰ 'ਚ ਭਾਈ ਬਿੰਦੀ ਵਰਗਾ ਲੱਗਣਾ ਕਿਸੇ ਵੇਲੇ ਨੂੰ। ਆਹ ਤੁਸੀਂ ਵੇਖੋਗੇ ਮੋਹਾਲੀ ਤੋਂ ਬਨੂੜ ਨੂੰ ਜਾਂਦਾ ਰਾਹ ਏ ਤੇ ਚਾਰੇ ਪਾਸੇ ਖਾਲੀ ਸਾਰਾ ਕੁਝ, ਲੇਕਿਨ ਉਸਰ ਰਹੀਆਂ ਨੇ ਚੀਜ਼ਾਂ। ਅੱਜ ਤੋਂ ਪੰਜ ਸੱਤ ਸਾਲਾਂ ਨੂੰ ਆ ਸਾਰਾ ਕੁਝ ਕੱਜਿਆ ਜਾਣਾ। ਜੋ ਸਾਹਮਣੇ ਅਸਮਾਨ ਨਜ਼ਰ ਆਉਂਦਾ ਨਾ, ਇੱਥੇ ਐ ਕਰਕੇ ਵੇਖਣਾ ਪਿਆ ਕਰੇਗਾ ਵੀ ਬਿਲਡਿੰਗ ਤੋਂ ਉੱਤੇ ਜਾ ਕੇ ਵੇਖੀ ਆਸਮਾਨ। ਸੋ ਇਹ ਮਿਨੀ ਚੰਡੀਗੜ੍ਹ ਨਹੀਂ, ਇਹ ਮੇਨ ਚੰਡੀਗੜ੍ਹ ਬਣ ਜਾਣਾ। ਮੋਹਾਲੀ ਸ਼ਹਿਰ ਦੇ ਵਿੱਚੋਂ ਵਿੱਚ ਆ ਕਣਕ, ਇਹ ਤੇ ਗੱਲਾਂ ਕਰੇਗੀ ਆਪਣੇ ਕਿਸੇ ਨਾਲ ਦੀ ਨਾਲ ਜਦੋਂ ਕਿਸੇ ਮੰਡੀ 'ਚ ਗਈ ਨਾ, ਢੇਰੀ ਲੱਗੀ ਨਹੀਂ ਭੈਣ ਮੈਂ ਤੇ ਏਡੀ ਮਹਿੰਗੀ ਜ਼ਮੀਨ ਚੁੱਗੀ ਆ। ਜ਼ਮੀਨ ਕਹਿਣਾ ਤੈਨੂੰ ਹੁਣ ਮੈਨੂੰ ਲੱਗਦਾ ਮੁਨਾਸਿਬ ਨਹੀਂ ਆ, ਇਹ ਤਾਂ ਹੁਣ ਚਾਂਦੀ ਦੀਆਂ ਪਲੇਟਾਂ ਬਣ ਗਈਆਂ ਨੇ। ਫੁੱਟੇ ਦੇ ਨਾਲ ਸਾਈਆਂ ਨੇ ਇੰਚ ਇੰਚ ਕੱਟ ਕੇ ਦੇਣੀ ਆ। ਇਹ ਇਹ ਸਾਰੇ ਪਿੰਡਾਂ ਦੀ ਜ਼ਮੀਨ ਹੁੰਦੀ ਸੀ ਵੇਖ ਲਓ ਅੱਠ ਦਸ ਸਾਲ ਪਹਿਲਾਂ ਹੀ, ਤੇ ਹੌਲੀ ਹੌਲੀ ਇਹ ਬਨੂੜ ਤੇ ਫਿਰ ਅੱਗੇ ਮੋਹਾਲੀ ਵਾਲੇ ਪਾਸੇ ਆਉਂਦੇ ਗਏ। ਰਾਜਪੁਰੇ ਤੋਂ ਸ਼ੁਰੂ ਹੋਇਆ ਕੰਮ ਸਾਰਾ। ਪੁਆਧ ਵਾਲਾ ਪਾਸਾ ਕਹਿੰਦੇ ਉਧਰ ਜ਼ਮੀਨਾਂ ਬੜੀਆਂ ਮਾੜੀਆਂ ਸਨ, ਤੇ ਅੱਜ ਕੱਲ੍ਹ ਅਗਲਾ ਕਹਿੰਦਾ ਵੀ ਪੁਆਧ ਦਾ ਉਧਰ ਜ਼ਮੀਨਾਂ ਯਾਨੀ ਕਿ ਕਰੋੜਾਂ ਕਰੋੜਾਂ ਦੇ ਤੇ ਯਾਨੀ ਕਿ ਡਬਲ ਡਿਜਿਟ ਦੇ ਵਿੱਚ ਕੰਮ ਚਲਾ ਗਿਆ। ਲੈ ਵੀ ਬਨੂੜ ਵਾਲੇ ਰੋਡ ਤੇ ਆਏ ਆ ਤੇ ਮਗਰੋਂ ਰੋਡ ਆਉਂਦਾ ਖਰੜ ਵਾਲਾ, ਤੇ ਆਪਾਂ ਇੱਧਰੋਂ ਆਏ ਆ ਜਿੱਧਰੋਂ ਕਾਰ ਆਈ ਏ। ਮੋਹਾਲੀ ਨੂੰ ਛੱਡ ਆਏ ਆ ਪਿੱਛੇ, ਤੇ ਪਿੰਡ ਵੀ ਸਾਰੇ ਨਾਲ ਹੀ ਜੁੜੇ ਨੇ। ਰਾਏਪੁਰ ਕਲਾਂ ਤੇ ਸ਼ਾਮਪੁਰ ਪਿੰਡ ਦਾ ਨਾਮ ਹੈ। ਇੱਕ ਵਾਰੀ ਭੁਲੇਖਾ ਪੈ ਗਿਆ, ਮੈਂ ਕਿਹਾ ਕਿਲ੍ਹਾ ਰਾਏਪੁਰ ਤੇ ਲੁਧਿਆਣੇ 'ਚ ਨਹੀਂ ਜਿੱਥੇ ਖੇਡਾਂ ਹੁੰਦੀਆਂ, ਤੇ ਉਹ ਰਾਏਪੁਰ ਕਲਾਂ ਥੋੜਾ ਜਿਹਾ ਅੱਖਾਂ ਨੂੰ ਭੁਲੇਖਾ ਲੱਗ ਗਿਆ। ਸੋ ਨਾਂ ਬੜੇ ਸੋਹਣੇ ਪਿੰਡਾਂ ਦੇ ਬਾਈ। ਤੇ ਚਲੋ ਇੱਧਰ ਹੈ ਰਾਏਪੁਰ ਕਲਾਂ ਤੇ ਆਪਾਂ ਸਿੱਧਾ ਜਾਣਾ। ਲੋ ਜੀ ਬਨੂੜ ਵਾਲੇ ਪਾਸੇ ਜਾਂਦੇ ਆ ਨਾ, ਡੈਡੀ ਪਿੰਡ ਰੁਕੇ ਆ।
ਪਿੰਡ ਦੈੜੀ ਤੇ ਇੱਥੇ ਬੜੀ ਇੱਕ ਪੁਰਾਣੀ ਸ਼ੈ ਵੇਖ ਕੇ ਤੁਹਾਨੂੰ ਪਤਾ ਲੱਗ ਗਿਆ ਵੀ ਖੂਹ ਜੇ ਭਾਈ। ਤੇ ਵੱਡੀ ਗੱਲ ਇਹ ਆ ਵੀ ਪਾਣੀ ਹੈ ਇਹਦੇ ਥੱਲੇ ਅੱਜ ਵੀ, ਤੇ ਕਹਿੰਦੇ ਵੀ ਅਜੇ ਚੱਲਦਾ, ਵੀ ਉਂਝ ਕੋਈ ਚਲਾਉਂਦਾ ਨਹੀਂ, ਲੇਕਿਨ ਹੈ ਆਲਮੋਸਟ ਵਰਕਿੰਗ ਚ ਹੀ ਹੈ, ਵੀ ਇਹ ਨਹੀਂ ਹੈ ਵੀ ਬੰਦ ਹੀ ਪਿਆ। ਵੇਲਾ ਚੇਤਾ ਕੀਤਾ ਜਾ ਸਕਦਾ ਵੀ ਇੱਥੇ ਪਿੰਡ ਅੱਜ ਤੋਂ ਚਾਲੀ ਪੰਜਾਹ ਸੱਠ ਸਾਲ ਪਿੱਛੇ ਤੁਰ ਜਾਈਏ, ਮੇ ਵੀ ਚੱਲਦਾ ਹੀ ਹੋਵੇ। ਸੋ ਪਿੰਡ ਪਿੰਡ ਦੀ ਕਹਾਣੀ ਹੁੰਦੀ ਸੀ ਇਸ ਤਰ੍ਹਾਂ। ਆ ਗੇੜਨੀ ਜੀ ਹੋਣੀ, ਛੋਟਾ ਅਗਰ ਭਾਂਡਾ ਭਰਨਾ ਤੇ ਟਿੰਡਾਂ ਉੱਤੇ ਲੱਗੀਆਂ ਤੇ ਆਹ ਚੀਜ਼ ਨੂੰ ਘੁਮਾ ਕੇ ਚੱਲਦਾ। ਇੱਥੇ ਢੱਗੇ ਲੱਗ ਜਾਂਦੇ ਸੀ ਬਲਦ, ਭਾਵੇਂ ਹੱਥ ਨਾਲ ਗੇੜ ਲਓ ਤੇ ਚੱਲ ਜਾਂਦਾ ਇਸ ਤਰ੍ਹਾਂ। ਤੇ ਨਾਲ ਇਸ ਤਰ੍ਹਾਂ ਇੰਜਣ ਚੱਲਦਾ ਵੇਖ ਕੇ, ਚਲੋ ਇਹ ਤੇ ਅੱਜ ਦੀਆਂ ਖੇਡਾਂ ਨੇ, ਪਰ ਮੈਂ ਉਦੋਂ ਪੰਜਵੀਂ ਛੇਵੀਂ ਚ ਹੁੰਦਾ ਹਾਂ ਜਦੋਂ ਸਾਡੇ ਇੱਕ ਪਰਲੇ ਪਾਸੇ ਮੋਟਰ ਤੋਂ ਬਿਨਾਂ ਇੱਕ ਇੰਜਣ ਵਾਲਾ ਬੋਰ ਹੁੰਦਾ ਸੀ ਤੇ ਇੱਕ ਪਾਸੇ ਪਾਣੀ ਉਹਦੇ ਆਈ ਜਾਂਦਾ ਸੀ ਤੇ ਇੱਕ ਪਾਸੇ ਇਸ ਤਰ੍ਹਾਂ ਪਾਣੀ ਪਾਈ ਜਾਂਦੇ ਹਾਂ, ਇੰਜ ਚੱਲੀ ਜਾਂਦਾ ਸੀ ਉਹ। ਤੁਰਦੇ ਤੁਰਦੇ ਪਹੁੰਚ ਗਏ ਆ ਬਨੂੜ। ਉਹ ਸਾਹਮਣੇ ਜਿਹੜਾ ਰਾਹ ਜਾਂਦਾ ਉਹ ਜਾਂਦਾ ਸ਼ੰਭੂ, ਅੰਬਾਲਾ ਤੇ ਦਿੱਲੀ ਨੂੰ, ਤੇ ਆਪਾਂ ਇੱਧਰ ਜਾਣਾ ਰਾਜਪੁਰੇ ਵੱਲ। ਭਾਈ ਇੱਧਰੋਂ ਇੰਨੀਆਂ ਕੁ ਮਿੱਟੀਆਂ, ਇੰਨਾ ਘੱਟਾ ਉੱਡਦਾ ਪਿਆ ਨਾ ਬਨੂੜ ਤੋਂ ਮੋਹਾਲੀ ਜਾਂਦਿਆਂ। ਮੋਟਰਸਾਈਕਲ ਤੇ ਤਾਂ ਮੈਂ ਕਹਿੰਦਾ ਵੀ ਲਾਲ ਪੀਲੇ ਪਾਊਡਰ ਲਾ ਕੇ ਭੇਜਿਆ ਸਾਰਿਆਂ। ਇਹ ਵੀ ਤਗੜਾ ਕੈਂਪਸ ਹੈ ਜੀ, ਚਿਤਕਾਰਾ ਯੂਨੀਵਰਸਿਟੀ, ਬਨੂੜ ਤੋਂ ਰਾਜਪੁਰੇ ਜਾਂਦਿਆਂ ਰੋਡ ਤੇ, ਤੇ ਬੜੇ ਕਿੱਲਿਆਂ 'ਚ ਫੈਲੀ ਆ। ਜਿਵੇਂ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਨਹੀਂ ਹੈ, ਸੇਮ ਉਵੇਂ ਦਾ ਹੀ ਰੰਗ ਢੰਗ ਹੈ ਸਾਰਾ ਬਈ। ਰਾਜਪੁਰੇ ਪਹੁੰਚੇ ਆ ਤੇ ਨੈਸ਼ਨਲ ਹਾਈਵੇ ਇੱਥੋਂ ਸ਼ੁਰੂ ਹੋ ਜਾਂਦਾ ਤੇ ਇੱਕ ਪਾਸੇ ਅੰਬਾਲਾ, ਦੂਜੇ ਪਾਸੇ ਲੁਧਿਆਣਾ। ਸ਼ੰਭੂ ਬਾਰਡਰ ਦਾ ਇੱਕ ਮਾਰਦੇ ਆ ਗੇੜਾ, ਉੱਥੇ ਕੀ ਕੁਝ ਅੱਜ ਕੱਲ ਦਾ ਮਾਹੌਲ। ਲੈ ਵੀ ਤੂਤਾਂ ਦੀ ਛਾਂ ਹੈ ਵੇਖੋ, ਤੇ ਐਤਵਾਰ ਦਾ ਦਿਨ ਏ ਤੇ ਸਾਹਮਣੇ ਮੈਚ ਲੱਗੇ ਨੇ ਭਾਈ ਦੋ ਪਿੰਡਾਂ 'ਚ। ਬੱਚੇ ਸਕੂਲਾਂ ਦੇ ਲੱਗਦੇ ਨੇ ਤੇ ਯਾਦ ਆਪਣੀ ਆ ਗਈ ਏ ਸ਼ਕਤੀਮਾਨ ਵੇਲੇ ਦੀ। ਸ਼ਕਤੀਮਾਨ ਵੇਖ ਕੇ ਤੇ ਮੈਚ ਖੇਡਣ ਤੁਰ ਜਾਣਾ, ਮੈਚ ਖੇਡ ਕੇ ਆ ਕੇ ਫਿਰ ਹੋਰ ਕੁਝ ਕਰ ਲੈਣਾ। ਤੇ ਮੰਮੀ ਆਵਾਜ਼ਾਂ ਮਾਰਦੀ ਹੁੰਦੀ ਸੀ ਕਿ ਸਿਰ ਧੋ ਲੈ। ਇੱਥੇ ਰੁਕੇ ਆ ਆਰਾਮ ਕਰਨ ਦੇ ਲਈ ਭਈ, ਬਾਰਾਂ ਇੱਕ ਵੱਜ ਗਿਆ ਤੇ ਕੁਝ ਖਾ ਪੀ ਲੈਨੇ ਆ, ਨਾਲੇ ਉੱਥੇ ਬਹਿਨੇ ਆ, ਫਿਰ ਆਪਾਂ ਉਧਰ ਅੱਗੇ ਚੱਲਣਾ ਵੱਡੇ ਰੋਡ ਤੋਂ।
ਸ਼ੰਭੂ ਨੂੰ ਜਾਂਦਿਆਂ ਇੱਕ ਗੁਰਦੁਆਰਾ ਸਾਹਿਬ ਹੈ ਇੱਥੇ, ਗੁਰਦੁਆਰਾ ਸ਼ਹੀਦ ਗੰਜ। ਬਾਬਾ ਮਿੱਤ ਸਿੰਘ ਜੀ ਇੱਥੇ ਛੇ ਹਜ਼ਾਰ ਸ਼ਹੀਦ ਸਿੰਘ ਹੋਏ ਨੇ ਇੱਥੇ, ਇੱਧਰ ਬਣਿਆ।
ਇਹ ਵੀ ਇੱਕ ਵਧੀਆ ਰੰਗ ਹੈ ਪੰਜਾਬ ਦਾ। ਪੁੰਨਿਆ ਮੱਸਿਆ ਇਸ ਤਰ੍ਹਾਂ ਲੱਗਦੀਆਂ ਰਹਿੰਦੀਆਂ, ਸੰਗਰਾਂਦ ਦਾ ਦਿਹਾੜਾ ਮਨਾਈ ਜਾਂਦੇ ਤੇ ਸੋਹਣਾ ਮਾਹੌਲ ਬਣਿਆ ਰਹਿੰਦਾ ਬਈ।
ਉਧਰ ਜਿੱਥੇ ਧਰਨਾ ਲੱਗਾ ਸੀ, ਉੱਥੋਂ ਇੱਧਰ ਨੂੰ ਆ ਕੇ ਥੋੜ੍ਹਾ ਜਿਹਾ ਆਪਣਾ ਰਾਜਪੁਰ ਵਾਲੀ ਸਾਈਡ ਅਡਾਨੀ ਸੀਮੈਂਟ, ਅਡਾਨੀ ਹਰੇਕ ਜਗ੍ਹਾ ਹੀ ਹੈ ਭਾਈ। ਤੇ ਉਹ ਸਾਹਮਣੇ ਵੱਡੀ ਫੈਕਟਰੀ ਜਿਹੜੀ ਹੈ ਸੀਮੈਂਟ ਦੀ, ਉੱਥੇ ਸਾਰੀ ਕਾਰਗੁਜ਼ਾਰੀ ਹੋ ਰਹੀ ਹੈ ਭਾਈ। ਤੇ ਜਿੰਨੇ ਵੀ ਆ ਟਰੱਕਾਂ ਦੀ ਲਾਈਨ ਲੱਗੀ ਹੈ ਨਾ, ਇਹ ਉਸੇ ਸੀਮੈਂਟ ਫੈਕਟਰੀ 'ਚ ਜਾਣੀ ਹੈ। ਇਹਦੇ ਵਿੱਚ ਕੋਲੇ ਦੀ ਰਾਖ ਹੈ। ਇੱਕ ਡਰਾਈਵਰ ਨੂੰ ਪੁੱਛਿਆ ਤੇ ਉਹ ਸਾਰੀ ਰਾਖ ਸੀਮੈਂਟ 'ਚ ਹੀ ਪੈਣੀ ਹੈ। ਇਹ ਰਾਹ ਅੰਬਾਲੇ ਨੂੰ ਜਾਂਦਾ ਇਧਰੋਂ ਰਾਜਪੁਰੇ ਤੋਂ ਸ਼ੰਭੂ ਬਾਰਡਰ। ਆ ਸਾਰੀਆਂ ਚੀਜ਼ਾਂ ਪਈਆਂ ਭਾਈ। ਇਸ ਜਗ੍ਹਾ ਤੋਂ ਸ਼ੁਰੂ ਸੀ ਧਰਨਾ ਸਾਰਾ, ਤੇ ਰੋਡ ਹੁਣ ਖੁੱਲ੍ਹ ਗਏ ਨੇ ਸਾਰੇ, ਜਿਹਦੇ ਨਾਲ ਦੋਨਾਂ ਸੂਬਿਆਂ ਦੀ ਤੇ ਸਾਡੇ ਪੂਰੇ ਦੇਸ਼ ਦੀ ਜੀ ਡੀ ਪੀ ਦੇ ਵਿੱਚ ਬਹੁਤ ਵੱਡਾ ਇਜ਼ਾਫਾ ਹੋ ਗਿਆ, ਕਿਉਂਕਿ ਵਪਾਰ ਰੁਕਿਆ ਸੀ, ਘਰਾਂ ਤੱਕ ਜ਼ਰੂਰੀ ਚੀਜ਼ਾਂ ਨਹੀਂ ਸਨ ਪਹੁੰਚ ਰਹੀਆਂ। ਇਸ ਕਰਕੇ ਫਿਰ ਬੁਲਡੋਜ਼ਰ ਵਗੈਰਾ ਚਲਾ ਕੇ, ਉਹ ਇੱਕ ਤੇ ਹਲੇ ਵੀ ਖਲੋਤਾ ਹੈ, ਕਿਤੇ ਲੋੜ ਪੈ ਜਾਵੇ ਕੋਈ ਟਰਾਲੀ ਦਿਸ ਨਾ ਜਾਏ, ਤੇ ਇਹ ਕੰਮ ਕੀਤਾ ਗਿਆ ਭਾਈ। ਇਹ ਪਹਿਲੀ ਵਾਰੀ ਹੋਇਆ ਕਿ ਇਸ ਤਰ੍ਹਾਂ ਕਿਸਾਨਾਂ ਦੀਆਂ ਟਰਾਲੀਆਂ ਨੂੰ ਬੁਲਡੋਜ਼ਰਾਂ ਦੇ ਨਾਲ ਪਰਾਂ ਕੀਤਾ ਗਿਆ। ਸੋ ਤਰੀਕੇ ਹੋਰ ਵੀ ਬੜੇ ਸਨ। ਚਲੋ ਖੁੱਲ੍ਹ ਗਿਆ ਰਾਹ, ਹੁਣ ਜੀ ਲਓ ਭਾਈ ਆਪਣੀ ਜ਼ਿੰਦਗੀ।